ਗੁਰੂ ਪਾਤਸ਼ਾਹ ਨੇ ਜੋ ਮਾਰਗ ਦੱਸਿਆ, ਅੱਜ ਅਸੀਂ ਆਪਣੇ ਆਪ ਨੂੰ ਸਿੱਖ ਕਹਾਣ ਵਾਲੇ ਉਸ ਮਾਰਗ ਤੋਂ ਦੂਰ ਹੋ ਗਏ। ਅੱਜ ਦੀਪਕ ਜਲਾਣਾ ਸੀ ਗਿਆਨ ਦਾ, ਗੁਰੂ ਦੇ ਸ਼ਬਦ ਦਾ, ਵਿਚਾਰ ਦਾ, ਤੇ ਅੱਜ ਸਿੱਖ ਲੱਗ ਕਿਹੜੇ ਪਾਸੇ ਗਿਆ? ਬਾਹਰ ਮੁਖੀ ਦੀਵਿਆਂ ਤੇ। ਇਹ ਦੀਵਾਲੀ ਆਉਂਦੀ ਹੈ ਨਾ, ਤੇ ਕਦੀ ਦੇਖਿਓ ਹਰ ਗੁਰੂ ਘਰ ਦੇ ਵਿੱਚ ਇਤਨੀਆਂ ਮੋਮਬੱਤੀਆਂ ਤੇ ਇਤਨੇ ਦੀਵੇ ਜਲਾਏ ਜਾਂਦੇ ਨੇ, ਇਤਨਾ ਤੇਲ ਜਲਾਇਆ ਜਾਂਦਾ ਹੈ, ਇਤਨਾ ਚਾਨਣ ਕਰ ਦਿੱਤਾ ਜਾਂਦਾ ਹੈ, ਤੇ ਕਿਸ ਵਾਸਤੇ ਭਲਾ? ਉਹ ਪੈਸੇ ਦਾ ਖਰਚਾ ਕਿਸ ਵਾਸਤੇ ਕੀਤਾ ਜਾਂਦਾ ਹੈ? ਕਿਉਂਕਿ ਸਾਨੂੰ ਸਮਝ ਨਹੀਂ ਆਈ ਜੋ ਸਿਧਾਂਤ, ਜੋ ਮਾਰਗ ਗੁਰੂ ਨੇ ਸਾਨੂੰ ਦੱਸਿਆ ਸੀ, ਜਿਸ ਲੜ ਸਾਨੂੰ ਗੁਰੂ ਨੇ ਲਾਇਆ ਸੀ। ਗੁਰੂ ਕਹਿੰਦਾ ਭਾਈ ਸ਼ਬਦ ਰੂਪੀ ਦੀਪਕ ਜਲਾਣਾ ਹੈ, ਅੰਦਰ ਗਿਆਨ ਦਾ ਦੀਪਕ ਜਲਾਣਾ ਹੈ, ਤੇ ਸਿੱਖ ਬਾਹਰ ਰੂਪੀ ਦੀਪਿਆਂ ਦੇ ਵਿੱਚ ਲੱਗ ਗਿਆ। ਗੁਰੂ ਨੇ ਉਹਨਾਂ ਲੋਕਾਂ ਨੂੰ ਭਰਮਾਂ ਤੇ ਵਹਿਮਾਂ ਦੇ ਵਿੱਚ ਫਸੇ ਹੋਇਆਂ ਨੂੰ ਬਾਹਰ ਕੱਢਿਆ, ਅਗਵਾਈ ਕੀਤੀ, ਤੇ ਉਸੇ ਗੁਰੂ ਦਾ ਸਿੱਖ ਆਪ ਉਹਨਾਂ ਵਹਿਮਾਂ ਤੇ ਭਰਮਾਂ ਦੇ ਵਿੱਚ ਫਸਿਆ ਪਿਆ। ਅਸੀਂ ਗੁਰੂ ਦਾ ਪੁਰਬ ਮਨਾਉਂਦੇ ਆ ਤੇ ਬਾਹਰ ਇਤਨੀਆਂ ਮੋਮਬੱਤੀਆਂ ਤੇ ਲਾਈਟਾਂ ਤਾਂ ਚਾਨਣ ਕਰ ਦਿੰਦੇ ਆ, ਪਰ ਮਾਫ ਕਰਨਾ, ਅੰਦਰ ਜਿਹੜਾ ਵਿਕਾਰਾਂ ਦਾ ਹਨੇਰਾ ਉਹ ਤੇ ਸਾਡੇ ਅੰਦਰ ਹੀ ਭਰਿਆ ਪਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹ ਪ੍ਰਕਾਸ਼ ਤਾਂ ਹੋਇਆ ਹੀ ਨਹੀਂ। ਤੇ ਗੁਰੂ ਨੇ ਕਿਹੜਾ ਦੀਪਕ ਜਲਾਉਣ ਦੀ ਗੱਲ ਕੀਤੀ ਸੀ? ਸਤਿਗੁਰ ਸ਼ਬਦ ਉਜਾਰੋ ਦੀਪਾ। ਗੁਰੂ ਦੇ ਸ਼ਬਦ ਦਾ, ਗੁਰੂ ਦੇ ਗਿਆਨ ਦਾ। ਬਿਨਸਿਓ ਅੰਧਕਾਰ ਤਹਿ ਮੰਦਰ, ਰਤਨ ਕੋਠੜੀ ਖੁਲੀ ਅਨੂਪਾ। ਗੁਰੂ ਨੇ ਗਿਆਨ ਦਾ ਦੀਪਕ ਜਲਾਉਣ ਦੀ ਗੱਲ ਕੀਤੀ ਤੇ ਸਿੱਖ ਬਾਹਰਲੇ ਦੀਪਕ ਜਲਾਉਣ ਦੇ ਲੱਗ ਪਿਆ। ਤੇ ਫਿਰ ਵੀ ਅਸੀਂ ਦਾਅਵਾ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਅਸੀਂ ਤੇ ਤੇਰੇ ਸੱਚੇ ਸਿੱਖ ਹਾਂ। ਤੇ ਗੁਰੂ ਕਹਿੰਦਾ ਕੀ ਹੈ ਬਾਣੀ ਵਿੱਚ? ਗੁਰੂ ਤੇ ਇਹ ਗੱਲ ਕਹਿੰਦਾ ਹੈ, ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਸ ਨੇ ਗੁਰੂ ਦੇ ਹੁਕਮ ਨੂੰ, ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨ ਲਿਆ। ਕਹਿਣ ਕਹਾਵਣ ਕੋ ਕਈ ਕੇਤੈ, ਐਸੋ ਜਨ ਬਿਰਲੋ ਹੈ ਸੇਵਕ ਜੋ ਤਤ ਜੋਗ ਕੋ ਵੇਤੈ। ਹਰ ਕੋਈ ਦਾਅਵਾ ਕਰਦਾ ਮੈਂ ਗੁਰੂ ਦਾ ਬੜਾ ਪਿਆਰਾ ਸਿੱਖ ਹਾਂ, ਬੜਾ ਨਜ਼ਦੀਕੀ ਸਿੱਖ ਹਾਂ, ਪਰ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ ਸਿੱਖ ਉਹੀ ਹੈ ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ, ਜਿਹਨੇ ਗੁਰੂ ਦੇ ਹੁਕਮ ਨੂੰ, ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨ ਲਿਆ।